ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਇਹ ਵੀਡੀਓ ਕਿਸੇ ਧਰਮ ਦੇ ਵਿਰੋਧ 'ਚ ਨਹੀਂ, ਇਹ ਸਿਰਫ ਸਿੱਖਾਂ ਨੂੰ ਹਲੂਣਾ ਹੈ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਮਾਤਾ ਗੁਜਰੀ ਜੀ, ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਸਮੇਤ ਲੱਖਾਂ ਸਿੰਘਾਂ ਸਿੰਘਣੀਆਂ ਦੀ ਲਾਸਾਨੀ ਸ਼ਹਾਦਤ ਨੂੰ ਦਰਕਿਨਾਰ ਕਰ ਦਰ ਦਰ ਭਟਕ ਰਹੇ ਹਨ। ਗੁਰੂ ਪਿਤਾ ਕਿਰਪਾ ਕਰਨ, ਹਰ ਸਿੱਖ ਦੀ ਸਿੱਖੀ ਕੇਸਾਂ ਸੁਆਸਾਂ ਸੰਗ ਨਿਭ ਜਾਵੇ।
ਚੰਦਨ, ਦੀਦੀ ਕੀ ਕਰਦੇ ਪਏ ਆ?
ਲੱਗਦਾ ਕਿਸੇ ਟਰੀ ਨੂੰ ਡੈਕੋਰੇਟ ਕਰਨ ਨਾਲ ਕਿੰਨਾ ਸੋਹਣਾ ਲੱਗਦਾ ਪਿਆ ਹੈ।
ਆਓ ਆਪਾਂ ਦੀਦੀ ਤੋਂ ਹੀ ਪੁੱਛਦੇ ਆ। ਦੀਦੀ!
ਦੀਦੀ, ਤੁਸੀਂ ਕੀ ਕਰ ਰਹੇ ਹੋ?
ਆਜੋ ਬੱਚਿਓ, ਆਜੋ ਅੰਦਰ, ਮੈਂ ਤੁਹਾਨੂੰ ਦੱਸਦੀ ਮੈਂ ਕੀ ਕਰ ਰਹੀ ਹਾਂ। ਅੰਦਰ ਤਾਂ ਆਓ।
ਦੀਦੀ ਜੀ, ਤੁਸੀਂ ਆ ਟਰੀ ਦੀ ਡੈਕੋਰੇਸ਼ਨ ਕਿਉਂ ਕਰਦੇ ਹੋ?
ਬੱਚਿਓ, ਇਹ ਕ੍ਰਿਸਮਸ ਟਰੀ ਹੈ। ਇਸ ਦਿਨ ਪ੍ਰਭੂ ਯੀਸੂ ਮਸੀਹ ਦਾ ਜਨਮ ਹੋਇਆ ਸੀ, ਜਿਸ ਕਰਕੇ ਅਸੀਂ ਕ੍ਰਿਸਮਸ ਮਨਾਉਂਦੇ ਹਾਂ।
ਦੀਦੀ, ਇਹ ਯੀਸ਼ੂ ਮਸੀਹ ਕੌਣ ਸਨ?
ਪ੍ਰਭੂ ਯੀਸੂ ਮਸੀਹ ਸਾਡੇ ਪਰਮੇਸ਼ਵਰ ਨੇ, ਸਾਡੇ ਸਭ ਦੇ ਜਿੰਦਾ ਪਰਮੇਸ਼ਵਰ ਨੇ। ਉਹਨਾਂ ਨੇ ਸਾਡੇ ਲਈ ਬਹੁਤ ਕੁਰਬਾਨੀਆਂ ਦਿੱਤੀਆਂ। ਅੱਜ ਅਸੀਂ ਮਿਲ ਕੇ ਉਹਨਾਂ ਦਾ ਜਨਮ ਦਿਨ ਸੈਲੀਬ੍ਰੇਟ ਕਰਾਂਗੇ।
ਦੀਦੀ, ਉਹ ਤਾਂ ਠੀਕ ਹੈਗਾ, ਪਰ ਇਹ ਕੀ ਬਣੇ ਹੋਏ ਨੇ?
ਤੁਹਾਨੂੰ ਨਹੀਂ ਪਤਾ? ਇਹ ਸਾਡੇ ਸੈਂਟਾ ਕਲੌਜ਼ ਨੇ। ਕ੍ਰਿਸਮਸ ਵਾਲੇ ਦਿਨ ਨਾ ਇਹ ਰਾਤੀ ਆਉਂਦੇ ਨੇ, ਬੱਚਿਆਂ ਦੀ ਸਾਰੀ ਵਿਸ਼ਿਜ਼ ਪੂਰੀਆਂ ਕਰਦੇ ਨੇ। ਇਹ ਸਾਨੂੰ ਗਿਫਟ ਵੀ ਦਿੰਦੇ ਨੇ, ਜਿਵੇਂ ਟੌਇਜ਼, ਚਾਕਲੇਟਸ, ਜੋ ਬੱਚੇ ਵਿਸ਼ ਕਰਨ ਉਹ ਦਿੰਦੇ ਨੇ ਸਾਨੂੰ ਇਹ।
ਵਾਓ, ਫਿਰ ਤੇ ਅਸੀਂ ਵੀ ਕ੍ਰਿਸਮਸ ਮਨਾਵਾਂਗੇ।
ਆਓ ਬੱਚਿਓ, ਫਿਰ ਤੁਸੀਂ ਤਾਂ ਆਪਣੇ ਗਿਫਟਸ ਲਓ ਸੈਂਟਾ ਕਲੌਜ਼ ਕੋਲੋਂ। ਆਜੋ, ਆਜੋ।
ਆਪਾਂ ਮੰਮਾ ਨੂੰ ਕਹਿਣਾ ਆਪਾਂ ਵੀ ਕ੍ਰਿਸਮਸ ਮਨਾਉਣਾ ਵਾ। ਚਲੋ, ਚਲੋ, ਚਲੋ ਵੀ ਕ੍ਰਿਸਮਸ ਮਨਾਉਣਾ।
ਮੰਮਾ, ਮੰਮਾ, ਅਸੀਂ ਵੀ ਕ੍ਰਿਸਮਸ ਮਨਾਉਣਾ ਹੈ।
ਇਹ ਕੀ ਗੱਲ ਹੋਈ ਕ੍ਰਿਸਮਸ ਮਨਾਉਣਾ ਹੈ? ਤੁਸੀਂ ਕਿੱਥੇ ਦੇਖ ਕੇ ਆਏ ਕ੍ਰਿਸਮਸ?
ਉੱਥੇ ਦੀਦੀ ਨਾ ਟਰੀ ਨੂੰ ਸਜਾਉਂਦੇ ਪਏ ਸੀ ਤੇ ਉਹ ਕਹਿੰਦੇ ਪਏ ਸੀ ਰਾਤੀ ਨਾ ਸੈਂਟਾ ਕਲੌਜ਼ ਆਉਂਦੇ ਆ ਤੇ ਸਾਨੂੰ ਵਾਧੂ ਸਾਰੇ ਗਿਫਟ ਦਿੰਦੇ ਆ।
ਨਾ ਪੁੱਤੂ, ਇਹ ਤੇ ਆਪਣਾ ਇਤਿਹਾਸ ਹੈ ਹੀ ਨਹੀਂ। ਆਪਾਂ ਨੇ ਤੇ ਸ਼ਹੀਦੀ ਦਿਹਾੜੇ ਚੱਲਦੇ ਪਏ ਨੇ, ਤੁਹਾਨੂੰ ਨਹੀਂ ਪਤਾ? ਦੇਖੋ ਭੈਣ ਜੀ, ਬੱਚੇ ਜਿੱਦ ਹੀ ਕਰੀ ਜਾ ਰਹੇ ਨੇ। ਹੁਣ ਤੁਸੀਂ ਸਮਝਾਓ ਥੋੜਾ ਜਿਹਾ ਇਹਨਾਂ ਨੂੰ, ਮੇਰਾ ਕਹਿਣਾ ਤੇ ਬਿਲਕੁਲ ਨਹੀਂ ਮੰਨਦੇ ਪਏ।
ਬੱਚਿਓ, ਜਿੱਦ ਨਹੀਂ ਕਰੀਦੀ। ਇੱਧਰ ਆਓ, ਬੈਠੋ ਮੇਰੇ ਕੋਲ।
ਇੱਧਰ ਆਓ।
ਕਿੰਨੇ ਚੰਗੇ ਬੱਚੇ ਨੇ, ਤੇ ਇੰਨੇ ਚੰਗੇ ਬੱਚੇ ਹੋ ਕੇ ਤੁਸੀਂ ਜਿੱਦ ਕਰ ਰਹੇ ਹੋ। ਬੱਚਿਓ, ਤੁਸੀਂ ਤਾਂ ਕਿੰਨੇ ਪਿਆਰੇ ਬੱਚੇ ਹੋ। ਤੁਸੀਂ ਮੈਨੂੰ ਆਪਣਾ ਨਾਮ ਦੱਸੋਗੇ ਜਰਾ?
ਸਾਹਿਬਪ੍ਰੀਤ ਸਿੰਘ।
ਸਾਹਿਬਪ੍ਰੀਤ ਸਿੰਘ। ਤੁਹਾਡਾ ਨਾਮ ਕੀ ਹੈ?
ਫਤਿਹਜੀਤ ਸਿੰਘ।
ਫਤਿਹਜੀਤ ਸਿੰਘ। ਬੱਚੋ, ਤੁਹਾਡੇ ਨਾਮ?
Khushpreet ਕੌਰ।
ਚੰਦਨਪ੍ਰੀਤ ਕੌਰ।
ਹਾਂ, ਦੇਖੋ, ਤੁਹਾਡੇ ਨਾਮ ਨਾਲ ਸਿੰਘ ਲੱਗਿਆ ਹੋਇਆ ਹੈ, ਤੁਹਾਡੇ ਨਾਮ ਨਾਲ ਕੌਰ ਲੱਗਿਆ ਹੋਇਆ। ਅੱਛਾ, ਤੇ ਤੁਹਾਨੂੰ ਪਤਾ ਹੈ ਸਾਹਿਬਜ਼ਾਦਿਆਂ ਬਾਰੇ? ਸਾਹਿਬਜ਼ਾਦੇ ਨਾਮ ਆਉਂਦੇ ਨੇ?
ਹਾਂਜੀ।
ਦੱਸੋ।
ਬਾਬਾ ਅਜੀਤ ਸਿੰਘ ਜੀ। ਬਾਬਾ ਜ਼ੋਰਾਵਰ ਸਿੰਘ ਜੀ।
ਹਾਂਜੀ।
ਬਾਬਾ ਜੁਝਾਰ ਸਿੰਘ ਜੀ।
ਬਾਬਾ ਫਤਿਹ ਸਿੰਘ ਜੀ।
ਤੁਹਾਨੂੰ ਤਾਂ ਨਾਮ ਵੀ ਪਤਾ ਹੈ। ਕੀ ਗੱਲ ਬੱਚਿਓ, ਤੁਹਾਨੂੰ ਪਤਾ ਨਹੀਂ ਦਿਨ ਕਿਹੜੇ ਚੱਲਦੇ ਪਏ? ਤੁਹਾਨੂੰ ਕਿਸੇ ਨੇ ਦੱਸਿਆ ਨਹੀਂ?
ਨਹੀਂ ਨਹੀਂ, ਸਾਨੂੰ ਤਾਂ ਸਕੂਲ ਵਿੱਚ ਵੀ ਨਹੀਂ ਦੱਸਿਆ, ਨਾ ਸਾਨੂੰ ਕਿਸੇ ਨੇ ਇਤਿਹਾਸ ਦੱਸਿਆ ਹੈ।
ਹਾਂ ਬੱਚਿਓ, ਇਹੀ ਤਾਂ ਸਾਡੀ ਤਰਾਸਦੀ ਹੈ ਕਿ ਸਾਡੇ ਸਕੂਲਾਂ ਵਿੱਚ ਵੀ ਨਹੀਂ ਦੱਸਿਆ ਜਾਂਦਾ ਤੇ ਸਾਡੀ ਕੌਮ ਘਰ ਘਰ ਤੱਕ, ਬੱਚੇ ਬੱਚੇ ਤੱਕ ਇਹ ਚੀਜ਼ ਪਹੁੰਚਾ ਹੀ ਨਹੀਂ ਸਕੀ ਕਿ ਸਾਡੇ ਸਾਹਿਬਜ਼ਾਦੇ ਕੌਣ ਸਨ ਔਰ ਕਿਹੜੇ ਦਿਹਾੜੇ ਚੱਲ ਰਹੇ ਨੇ। ਚਲੋ, ਮੈਂ ਤੁਹਾਨੂੰ ਦੱਸਦੀ ਹਾਂ। 6 ਪੋਹ ਨੂੰ ਬੱਚਿਓ, ਇਹ ਹਫਤੇ ਗੁਰੂ ਸਾਹਿਬ ਨੇ ਉਸ ਆਨੰਦਾਂ ਦੀ ਪੁਰੀ ਨੂੰ ਛੱਡਿਆ ਸੀ, ਜਿੱਥੇ ਉਹਨਾਂ ਦਾ ਪੂਰਾ ਪਰਿਵਾਰ ਸੀ, ਹੱਸਦਾ ਖੇਡਦਾ ਖਾਲਸਾ ਪਰਿਵਾਰ ਸੀ ਤੇ ਇੰਨਾ ਸੋਹਣਾ ਨਗਰ ਵਸਾਇਆ ਹੋਇਆ ਸੀ। ਪਰ ਜਦੋਂ ਮੁਗਲਾਂ ਨੇ ਕੁਰਾਨ ਸ਼ਰੀਫ ਦੀਆਂ ਕਸਮਾਂ ਖਾਧੀਆਂ ਤੇ ਹਿੰਦੂਆਂ ਨੇ ਗਊ ਦੀ ਕਸਮ ਖਾ ਕੇ ਕਿਹਾ ਕਿ ਤੁਸੀਂ ਇਹ ਕਿਲ੍ਹਾ ਛੱਡ ਦਿਓ, ਤਾਂ ਗੁਰੂ ਸਾਹਿਬ ਜੀ ਧਰਮ ਦਾ ਬਹੁਤ ਸਤਿਕਾਰ ਕਰਦੇ ਸਨ। ਇਸ ਕਰਕੇ ਉਹਨਾਂ ਨੇ ਸਿੰਘਾਂ ਦੇ ਕਹਿਣ ਤੇ ਤੇ ਮਾਤਾ ਜੀ ਦੇ ਕਹਿਣ ਤੇ ਉਹ ਕਿਲ੍ਹਾ ਛੱਡ ਦਿੱਤਾ। ਪਰ ਜਦੋਂ ਉਹਨਾਂ ਨੇ ਕਿਲ੍ਹਾ ਛੱਡਿਆ ਤਾਂ ਮੁਗਲਾਂ ਨੇ ਉਹ ਜਿਹੜੀਆਂ ਖਾਧੀਆਂ ਕਸਮਾਂ ਸੀ, ਉਹ ਛਿੱਕੇ ਤੇ ਟੰਗ ਕੇ ਉਹਨਾਂ ਤੇ ਹਮਲਾ ਕਰ ਦਿੱਤਾ। ਪਿੱਛੋਂ ਮੁਗਲ ਫੌਜ ਸੀ, ਉਧਰੋਂ ਬਾਰਿਸ਼ ਵੀ ਹੋ ਰਹੀ ਸੀ, ਫਿਰ ਸਰਸਾ ਵਿੱਚ ਹੜ੍ਹ ਵੀ ਆ ਗਿਆ ਸੀ, ਜਿੱਥੇ ਪਰ ਉਹਨਾਂ ਦਾ ਸਾਰਾ ਪਰਿਵਾਰ ਸੀ ਜਿਹੜਾ ਉਹ ਮੁਸੀਬਤਾਂ ਦੇ ਵਿੱਚ ਫਸਿਆ ਹੋਇਆ ਸੀ। ਪਰ ਇੱਥੇ ਗੁਰੂ ਸਾਹਿਬ ਜੀ ਨੇ ਨਾ, ਉਸ ਵੇਲੇ ਅੰਮ੍ਰਿਤ ਵੇਲਾ ਹੋ ਗਿਆ ਸੀ, ਉਹਨਾਂ ਨੇ ਨਿਤਨੇਮ ਨਹੀਂ ਛੱਡਿਆ ਸੀ। ਉਹ ਤਾਰਿਆਂ ਦੀ ਛਾਵੇਂ ਤੇ ਉਧਰੋਂ ਤਲਵਾਰਾਂ ਚੱਲ ਰਹੀਆਂ ਨੇ, ਮੁਗਲ ਫੌਜ ਨੇ ਹਮਲਾ ਕੀਤਾ ਹੋਇਆ ਹੈ ਤੇ ਗੁਰੂ ਸਾਹਿਬ ਨਿਤਨੇਮ ਕਰਨ ਬੈਠੇ ਹੋਏ ਸਨ।
ਉਹ ਕਿਵੇਂ ਪਰ? ਉਹਨਾਂ ਤੇ ਇੰਨੀ ਫੌਜ ਚੜ੍ਹੀ ਹੋਈ ਸੀ, ਇੰਨੀਆਂ ਸਾਰੀਆਂ ਮੁਸੀਬਤਾਂ ਸੀ, ਫਿਰ ਉਹਨਾਂ ਨੇ ਨਿਤਨੇਮ ਕਿਵੇਂ ਕਰ ਲਿਆ?
ਇੱਥੇ ਬੇਟਾ ਉਹਨਾਂ ਨੇ ਭਗਤੀ ਤੇ ਸ਼ਕਤੀ ਦਾ ਸੁਮੇਲ ਦਿਖਾਇਆ ਏ।
ਉਹਨਾਂ ਨੇ ਸਾਨੂੰ ਵੀ ਇਹ ਦੱਸਿਆ ਹੈ ਕਿ ਅਸੀਂ ਵੀ ਆਪਣਾ ਨਿਤਨੇਮ ਨਹੀਂ ਛੱਡਣਾ, ਚਾਹੇ ਕੋਈ ਵੀ ਪ੍ਰੋਬਲਮ ਕਿਉਂ ਨਾ ਹੋਵੇ, ਕੋਈ ਵੀ ਦੁੱਖ ਤਕਲੀਫ ਕਿਉਂ ਨਾ ਹੋਵੇ। ਉਹਨਾਂ ਤੇ ਤਾਂ ਇੰਨੀਆਂ ਜ਼ਿਆਦਾ ਫੌਜਾਂ ਚੜੀਆਂ ਸੀ, ਇੰਨੀਆਂ ਮੁਸ਼ਕਲਾਂ ਵਿੱਚ ਵੀ ਉਹਨਾਂ ਨੇ ਨਿਤਨੇਮ ਨਹੀਂ ਛੱਡਿਆ। ਉਸ ਤੋਂ ਬਾਅਦ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਗੁਰੂ ਸਾਹਿਬ ਤੇ ਵੱਡੇ ਸਾਹਿਬਜ਼ਾਦੇ ਚਮਕੌਰ ਗੜੀ 'ਚ ਚਲੇ ਜਾਂਦੇ ਨੇ। ਚਮਕੌਰ ਗੜੀ ਦੇ ਵਿੱਚ ਦੇਖੋ, ਭੁੱਖੇ ਭਾਣੇ ਸਿੰਘ ਸਨ ਤੇ 10 ਲੱਖ ਫੌਜਾਂ ਨੇ ਘੇਰਾ ਪਾਇਆ ਹੋਇਆ ਸੀ। ਤੇ ਸਾਹਿਬਜ਼ਾਦਾ ਅਜੀਤ ਸਿੰਘ ਜੀ ਆਪ ਗੁਰੂ ਸਾਹਿਬ ਜੀ ਦੇ ਕੋਲ ਆਉਂਦੇ ਨੇ ਤੇ ਕਹਿੰਦੇ, ਗੁਰੂ ਪਿਤਾ ਜੀ, ਮੈਨੂੰ ਜੰਗ ਵਿੱਚ ਜਾਣ ਦੀ ਆਗਿਆ ਦਿਓ।
10 ਲੱਖ ਤੇ 40, ਤੇ ਉਹਨਾਂ ਨੂੰ ਡਰ ਨਹੀਂ ਲੱਗਿਆ?
ਕਿਉਂਕਿ ਉਹਨਾਂ ਕੋਲ ਗੁਰੂ ਪਿਤਾ ਦਾ ਆਸ਼ੀਰਵਾਦ, ਬਾਣੀ ਤੇ ਬਾਣਾ ਸੀ, ਇਸ ਕਰਕੇ ਉਹਨਾਂ ਨੂੰ ਸ਼ਕਤੀ ਮਿਲੀ ਹੋਈ ਸੀ। ਉਹਨਾਂ ਨੂੰ ਡਰ ਨਹੀਂ ਸੀ ਲੱਗਦਾ, ਕੋਈ ਉਹਨਾਂ ਨੂੰ ਭੌ ਨਹੀਂ ਸੀ ਲੱਗਦਾ, ਕਿਉਂਕਿ ਗੁਰੂ ਪਿਤਾ ਉਹਨਾਂ ਦੇ ਨਾਲ ਸਨ। ਫਿਰ ਜਦੋਂ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਨੇ, ਫਿਰ ਛੋਟੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਵੀ ਆਉਂਦੇ ਨੇ। ਗੁਰੂ ਪਿਤਾ ਨੂੰ ਕਹਿੰਦੇ ਨੇ ਕਿ ਪਿਤਾ ਜੀ, ਮੈਨੂੰ ਵੀ ਜੰਗ ਵਿੱਚ ਜਾਣ ਦੀ ਆਗਿਆ ਦਿਓ। ਜਦੋਂ ਬਾਬਾ ਜੁਝਾਰ ਸਿੰਘ ਜੀ ਨੇ ਆਪਣੇ ਵੱਡੇ ਭਰਾ ਨੂੰ ਜੰਗ ਵਿੱਚ ਪਏ ਸ਼ਹੀਦ ਹੋਏ ਵੇਖਿਆ, 392 ਤੀਰ ਲੱਗੇ ਹੋਏ ਸਨ ਉਹਨਾਂ ਦੀ ਛਾਤੀ ਦੇ ਵਿੱਚ, ਇੰਨੇ ਜ਼ਿਆਦਾ ਫੱਟ, ਤੇ ਸ਼ਹੀਦ ਹੋਇਆਂ ਨੂੰ ਦੇਖ ਕੇ ਉਹਨਾਂ 'ਚ ਹੋਰ ਜੋਸ਼ ਭਰਿਆ ਕਿ ਮੈਂ ਵੀ ਆਪਣੇ ਵੱਡੇ ਭਰਾ ਵਾਂਗ ਸ਼ਹੀਦ ਹੋਣਾ। ਤੇ ਦੋਨੋਂ ਵੱਡੇ ਸਾਹਿਬਜ਼ਾਦੇ ਤੇ 40 ਸਿੰਘ ਮੁਗਲਾਂ ਦਾ ਮੁਕਾਬਲਾ ਕਰਦੇ ਹੋਏ ਚਮਕੌਰ ਦੀ ਗੜੀ ਵਿੱਚ ਸ਼ਹੀਦ ਹੋਏ। ਤੇ ਛੋਟੇ ਸਾਹਿਬਜ਼ਾਦੇ ਜਿਨ੍ਹਾਂ ਦੀ ਉਮਰ 7 ਸਾਲ ਤੇ 9 ਸਾਲ ਦੀ ਸੀ। ਤੇਰੀ ਉਮਰ ਕਿੰਨੀ ਹੈ?
ਮੇਰੀ 7 ਸਾਲ।
ਮੇਰੀ 9 ਸਾਲ।
ਹਾਂ, ਤੇ ਉਹ ਛੋਟੇ ਸਾਹਿਬਜ਼ਾਦੇ ਵੀ 7 ਤੇ 9 ਸਾਲ ਦੇ ਸਨ, ਤੁਹਾਡੀ ਉਮਰ ਦੇ ਸਨ। ਜਦੋਂ ਮਾਤਾ ਗੁਜਰ ਕੌਰ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਤੋਂ ਗ੍ਰਿਫਤਾਰ ਕਰਕੇ ਲਿਆਂਦਾ ਗਿਆ ਸੀ, ਤਾਂ ਉਹਨਾਂ ਮਾਸੂਮ ਜਿੰਦਾਂ ਨੂੰ ਬੋਰੀਆਂ ਵਿੱਚ ਪਾ ਕੇ ਗੱਡੇ ਤੇ ਸੁੱਟਿਆ ਗਿਆ।
ਹੈਂ, ਬੋਰੀਆਂ ਵਿੱਚ ਬੰਨ੍ਹ ਕੇ ਸੁੱਟਿਆ ਗਿਆ ਸੀ?
ਹਾਂ ਬੇਟਾ ਜੀ, ਉਹਨਾਂ ਨੂੰ ਬੋਰੀਆਂ ਵਿੱਚ ਬੰਨ੍ਹ ਕੇ ਗੱਡੇ ਤੇ ਸੁੱਟਿਆ ਗਿਆ ਸੀ। ਜਦੋਂ ਉਹਨਾਂ ਨੂੰ ਸਰਹੰਦ ਲਿਆਇਆ ਗਿਆ ਤਾਂ ਲੋਕ ਸਮਝਦੇ ਸਨ ਕਿ ਇੰਨੇ ਤਸੀਹੇ ਤੋਂ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦੇ ਡਰ ਜਾਣਗੇ, ਪਰ ਅਜਿਹਾ ਨਹੀਂ ਸੀ। ਉਹਨਾਂ ਦੇ ਰਗਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਖੂਨ ਸੀ। ਉਹ ਕਿਸੇ ਲਾਲਚ ਤੋਂ, ਕਿਸੇ ਤਸੀਹੇ ਤੋਂ ਡਰਦੇ ਨਹੀਂ ਸਨ। ਉਹਨਾਂ ਨੂੰ ਡਰਾਉਣ ਲਈ ਪੋਹ ਦੇ ਮਹੀਨੇ ਵਿੱਚ ਠੰਡੇ ਬੁਰਜ ਵਿੱਚ ਰੱਖਿਆ ਗਿਆ। ਉਹਨਾਂ ਨੂੰ ਸ਼ਮਕਾਂ ਮਾਰੀਆਂ ਗਈਆਂ, ਉਹਨਾਂ ਦੇ ਨਹੁੰ ਖਿੱਚ ਦਿੱਤੇ ਗਏ, ਉਹਨਾਂ ਦੀਆਂ ਅੱਖਾਂ ਦੇ ਵਿੱਚ ਗੁਲੇਲਾਂ ਮਾਰੀਆਂ ਗਈਆਂ, ਪਰ ਇੰਨੇ ਤਸੀਹਿਆਂ ਦੇ ਬਾਵਜੂਦ ਵੀ ਉਹ ਡਰੇ ਨਹੀਂ। ਉਹਨਾਂ ਨੂੰ ਜਿੰਦਾ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ।
ਹੈਂ, ਜਿੰਦਾ ਨੀਹਾਂ ਵਿੱਚ ਚਿਣ ਦਿੱਤਾ ਗਿਆ?
ਹਾਂਜੀ, ਉਹ ਸਾਹਿਬਜ਼ਾਦੇ ਜਿਹੜੇ ਕਿਸੇ ਵੀ ਤਸੀਹੇ, ਕਿਸੇ ਵੀ ਡਰ, ਕਿਸੇ ਵੀ ਲਾਲਚ ਤੋਂ ਘਬਰਾਏ ਨਹੀਂ ਤੇ ਉਹਨਾਂ ਨੇ ਈਨ ਨਹੀਂ ਮੰਨੀ। ਤੁਸੀਂ ਉਹਨਾਂ ਦੇ ਵਾਰਸ ਹੋ।
ਹੈਂ, ਅਸੀਂ ਸਾਹਿਬਜ਼ਾਦਿਆਂ ਦੇ ਵਾਰਸ ਆ?
ਹਾਂਜੀ ਪੁੱਤਰ ਜੀ, ਅਸੀਂ ਸਾਹਿਬਜ਼ਾਦਿਆਂ ਦੇ ਵਾਰਸ ਹਾਂ। ਭੈਣ ਜੀ, ਤੁਸੀਂ ਤਾਂ ਮੇਰੀਆਂ ਅੱਖਾਂ ਹੀ ਖੋਲ ਦਿੱਤੀਆਂ। ਹੁਣ ਅੱਜ ਤੋਂ ਮੈਂ ਵੀ ਇਤਿਹਾਸ ਪੜ੍ਹਾਂਗੀ ਤੇ ਆਪਣੇ ਬੱਚਿਆਂ ਨੂੰ ਵੀ ਸਿੱਖ ਇਤਿਹਾਸ ਸਾਰਾ ਪੜ੍ਹਾਵਾਂਗੀ।
ਹਾਂਜੀ, ਇਸ ਹਫ਼ਤੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਸਾਰਾ ਪਰਿਵਾਰ ਸ਼ਹੀਦ ਹੋ ਗਿਆ। ਉਹਨਾਂ ਨੇ ਸੀ ਨਹੀਂ ਕੀਤੀ। ਉਹਨਾਂ ਨੇ ਕਿਹਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤੇ ਜਦੋਂ ਉਹਨਾਂ ਦਾ ਸਾਰਾ ਪਰਿਵਾਰ ਸ਼ਹੀਦ ਹੋ ਗਿਆ ਸੀ ਨਾ, ਤਾਂ ਉਹਨਾਂ ਨੇ ਸਾਡੇ ਵੱਲ ਇਸ਼ਾਰਾ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਉਹਨਾਂ ਨੇ ਆਪਣੇ ਲਾਇਕ ਪੁੱਤ ਸ਼ਹੀਦ ਕਰਵਾ ਲਏ ਤੇ ਸਾਨੂੰ ਨਲਾਇਕਾਂ ਨੂੰ ਆਪਣੀ ਗੋਦੀ ਵਿੱਚ ਬਿਠਾਇਆ ਸੀ।
ਹੈਂ ਮੰਮਾ, ਆਪਣਾ ਇੰਨਾ ਮਹਾਨ ਇਤਿਹਾਸ ਸੀ ਤੇ ਆਪਾਂ ਕਿਸ ਪਾਸੇ ਤੁਰ ਪਏ ਸੀ?
ਹਾਂਜੀ ਪੁੱਤਰ ਜੀ, ਇਹ ਜੋ ਕ੍ਰਿਸਮਸ ਹੈ ਨਾ, ਇਹ ਉਹਨਾਂ ਦਾ ਤਿਉਹਾਰ ਹੈ, ਇਹ ਉਹਨਾਂ ਨੂੰ ਮੁਬਾਰਕ ਹੈ।
ਹਾਂ ਬੇਟਾ, ਅਸੀਂ ਸਾਹਿਬਜ਼ਾਦਿਆਂ ਦੇ ਵਾਰਿਸ ਹਾਂ। ਉਹ ਸਾਹਿਬਜ਼ਾਦੇ ਜਿਨ੍ਹਾਂ ਨੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਆਪਣੇ ਧਰਮ ਤੋਂ ਨਹੀਂ ਡੋਲੇ, ਸ਼ਹੀਦੀਆਂ ਦੇ ਦਿੱਤੀਆਂ ਤੇ ਸਾਨੂੰ ਨਲਾਇਕਾਂ ਨੂੰ ਗੁਰੂ ਸਾਹਿਬ ਨੇ ਆਪਣੇ ਪੁੱਤਰ ਬਣਾ ਲਿਆ ਤੇ ਅੱਜ ਆਪਾਂ ਉਹਨਾਂ ਨੂੰ ਭੁੱਲ ਗਏ ਹਾਂ। ਇਹ ਤਾਂ ਸਭ ਤੋਂ ਵੱਡੀ ਕਿਰਤਘਣਤਾ ਹੈ। ਤੁਸੀਂ ਸੈਂਟਾ ਕਲੋਜ਼ ਦੇ ਇੱਕ ਦਿਨ ਦੇ ਗਿਫਟ ਦੇ ਲਾਲਚ ਵਿੱਚ ਆ ਗਏ ਤੇ ਆਪਣੇ ਇੰਨੇ ਮਹਾਨ ਵਿਰਸੇ ਨੂੰ ਭੁੱਲ ਹੀ ਗਏ। ਗੁਰੂ ਸਾਹਿਬ ਜੀ ਦੀ ਗੋਦੀ ਦਾ ਨਿੱਘ ਮਾਣਨਾ ਭੁੱਲ ਗਏ, ਜਿਨ੍ਹਾਂ ਨੇ ਸਾਨੂੰ ਹਮੇਸ਼ਾ ਲਈ ਖੁਸ਼ੀਆਂ ਦੇਣੀਆਂ। ਹੁਣ ਤੁਸੀਂ ਦੱਸੋ, ਇੱਕ ਦਿਨ ਲਈ ਗਿਫਟ ਲੈਣੀ ਆ ਜਾਂ ਗੁਰੂ ਦੀਆਂ ਹਮੇਸ਼ਾ ਹੀ ਖੁਸ਼ੀਆਂ ਲੈਣੀਆਂ ਆ?
ਗੁਰੂ ਦੀਆਂ ਹਮੇਸ਼ਾ ਹੀ ਖੁਸ਼ੀਆਂ ਲੈਣੀਆਂ।
ਬਿਲਕੁਲ, ਜੇ ਗੁਰੂ ਦੀਆਂ ਹਮੇਸ਼ਾ ਖੁਸ਼ੀਆਂ ਲੈਣੀਆਂ ਆ ਤਾਂ ਫਿਰ ਤੁਸੀਂ ਵੀ ਆਓ, ਆਪਾਂ ਸਾਰੇ ਰਲ ਕੇ ਪ੍ਰਣ ਲਈਏ ਕਿ ਅਸੀਂ ਗੁਰੂ ਸਾਹਿਬ ਨੂੰ ਨਹੀਂ ਭੁੱਲਾਂਗੇ, ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਕਰਾਂਗੇ ਤੇ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ ਤੇ ਆਪਣੀ ਭੁੱਲ ਬਖਸ਼ਾਵਾਂਗੇ।
ਮੰਮਾ, ਅਸੀਂ ਵੀ ਸਾਹਿਬਜ਼ਾਦਿਆਂ ਵਾਂਗੂ ਦਿਖਣਾ ਵਾ, ਸਾਨੂੰ ਵੀ ਉਹਨਾਂ ਵਰਗੇ ਬਣਾਓ।
ਹਾਂਜੀ ਹਾਂਜੀ, ਅਸੀਂ ਵੀ ਸਿੰਘ ਸਰਦਾਰ ਬਣਨਾ ਹੈ, ਅਸੀਂ ਸਾਹਿਬਜ਼ਾਦਿਆਂ ਵਾਂਗੂ ਦਿਖਣਾ ਹੈ। ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਸਾਡੇ ਤੇ ਵੀ ਕਿਰਪਾ ਕਰੋ, ਅਸੀਂ ਵੀ ਤੁਹਾਡੇ ਪਾਏ ਹੋਏ ਪੂਰਨਿਆਂ ਤੇ ਚੱਲ ਸਕੀਏ ਤੇ ਸਾਡੀ ਸਿੱਖੀ ਵੀ ਕੇਸਾਂ ਸਵਾਸਾਂ ਸੰਗ ਨਿਭ ਜਾਵੇ।
ਜੋ ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ, ਸਿੱਧਾ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਅਸੀਂ ਵੀ ਆਪਣੇ ਬੱਚਿਆਂ ਨੂੰ ਇਤਿਹਾਸ ਸਿਖਾਈਏ, ਇਤਿਹਾਸ ਪੜ੍ਹਾਈਏ ਤੇ ਆਪਣੀ ਬੱਚਿਆਂ ਦੀ ਸੂਰਤ ਸਾਹਿਬਜ਼ਾਦੇ ਵਰਗੀ ਬਣਾਇਓ, ਕਿਉਂਕਿ ਗੁਰੂ ਸਾਹਿਬ ਸਾਡੇ ਉੱਤੇ ਖੁਸ਼ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ।